ਕੀ ਨਾਮ ਹੈ?
ਸੂਰਜ ਸੈਣੀ।
ਅਹ ਇਹ ਜੋ accident ਹੋਇਆ, ਕਿੰਨੇ ਕੁ ਟਾਈਮ ਦੇ ਹੋਇਆ?
ਹਾਂਜੀ, ਹੋ ਗਿਆ ਇਹਨਾਂ ਨੂੰ ਆਧਾ ਇੱਕ ਘੰਟਾ ਹੋ ਹੀ ਗਿਆ ਇਹਨਾਂ ਨੂੰ।
ਘੰਟਾ।
ਹਾਂਜੀ।
ਜਿਹੜਾ ਡਰਾਈਵਰ ਹੈ, ਠੀਕ ਹੈ?
ਹਾਂਜੀ, ਉਹ ਠੀਕ ਆ। ਬੱਸ ਡਰਾਈਵਰ ਨੂੰ ਪੈਰ ਨੂੰ ਸੱਟ ਲੱਗਿਆ ਸੀਗਾ, ਉਹ ਟੁੱਟ ਟੁੱਟ ਗਿਆ ਪੈਰ ਤੇ ਹਾਂ ਤਾਂ ਉਹਨਾਂ ਨੂੰ ਬਚਾਅ ਹੋ ਗਿਆ। ਮੈਂ ਹੀ ਲੈ ਕੇ ਗਿਆ ਸੀਗਾ ਉਹਨਾਂ ਨੂੰ ਕੇਡੀਐਮ ਹਸਪੀਟਲ ਤੇ ਤੇ ਉਹਨਾਂ ਨੂੰ ਮਤਲਬ ਉੱਥੇ ਪਹੁੰਚਾ ਕੇ ਆਇਆ।
ਤੇ ਬਾਕੀ ਜੋ ਸਵਾਰੀਆਂ ਸੀ, ਉਹਨਾਂ ਦੇ ਕੀ ਹਾਲਤ?
ਸਵਾਰੀਆਂ ਦਾ ਸਾਰਾ ਠੀਕ ਸੀਗੇ। ਹੁਣ ਆਪਣਾ ਦੂਰ ਦੂਰ ਕੇ ਜਾਂਦੇ ਸੀਗੇ ਇੱਥੇ ਤੇ ਹੁਣ ਉਹਨਾਂ ਨੂੰ ਲੈ ਕੇ ਗਿਆ ਸੀਗਾ ਤੇ ਨਾਲੇ ਉਹਨਾਂ ਦਾ ਕੰਡਕਟਰ ਸੀਗਾ, ਕੰਡਕਟਰ ਠੀਕ ਸੀਗਾ ਤੇ ਡਰਾਈਵਰ ਨੂੰ ਮਤਲਬ ਪੈਰ ਤੇ ਚੋਟ ਲੱਗਾ ਸੀਗਾ, ਟੁੱਟ ਗਿਆ ਸੀਗਾ। ਹਾਂਜੀ।
ਤੇ ਜ- ਅਹ ਜਿਹੜੇ ਉਹ ਦੂਜੇ ਸੀਗੇ ਬਾਕੀ, ਜਦੋਂ accident ਹੋਇਆ, ਕੀ ਬੱਸ ਕਿੱਧਰਲੀ ਸਾਈਡ ਤੋਂ ਆ ਰਹੀ ਸੀ, ਕੀ ਇਹਦਾ ਕਾਰਨ?
ਹਾਂਜੀ। ਬੱਸ ਇਹਨੂੰ ਆਂਦੀ ਸੀਗੀ, ਠੀਕ ਆ ਜੀ, ਤੇ ਇਹ ਟਰੱਕ ਇਹਨੂੰ ਆਂਦੀ ਸੀਗੀ ਤੇ ਹੁਣ ਇਹ ਇਹਨੂੰ ਜਾਂਦਾ ਸੀਗਾ, ਜਾਂਦੇ ਜਾਂਦੇ ਹੁਣ ਓਵਰਟੇਕ ਕੀਤੇ ਸੀਗੇ, ਤਾਂ ਕਰਕੇ ਉਹ ਉਹਨਾਂ ਲੱਗ ਗਿਆ ਸੱਟ।
ਓਵਰਟੇਕ ਕਰਨ ਦੇ ਨਾਲ?
ਹਾਂਜੀ ਹਾਂਜੀ ਓਵਰਟੇਕ ਕਰਕੇ ਹੀ ਲੱਗਿਆ ਜੀ।
ਤੇ ਟਰੱਕ ਡਰਾਈਵਰ ਜਿਹੜਾ ਇਸ ਟਾਈਮ?
ਹਾਂਜੀ, ਟਰੱਕ ਡਰਾਈਵਰ ਹਜੇ ਹਜੇ ਫਸਿਆ ਹੋਇਆ, ਤੁਸੀਂ ਦੇਖ ਸਕਦੇ ਆ। ਉਹ ਗੱਡੀ ਤੇ ਉਹ ਨਿਕਾਲਦੇ ਹੈਗੇ ਆ। ਇੱਕ ਘੰਟਾ ਹੋ ਗਿਆ ਉਹਨਾਂ ਨੂੰ, ਹਜੇ ਨਿਕਲੇ ਨਹੀਂ ਉਹ।
ਮੇਰਾ ਨਾਮ ਪਵਨ ਕੁਮਾਰ ਸੈਣੀ ਭਾਈ।
ਅੱਜ accident ਹੋਇਆ, ਕੀ ਕਾਰਨ ਪਤਾ ਲੱਗਾ ਕੁਝ?
accident ਦਾ ਭਾਈ ਓਵਰਟੇਕ ਤੇ ਓਵਰ ਸਪੀਡਿੰਗ ਦੇ ਕਰਕੇ ਹੀ ਹੋਇਆ ਹੈ, ਹੋਰ ਹੋਰ ਕੋਈ ਇਹਦਾ ਕਾਰਨ ਹੈ ਨਹੀਂਗਾ, ਨਿੱਜੀ ਇਹਦਾ ਕੋਈ ਕਾਰਨ ਹੈਗਾ। ਅਸੀਂ ਬੇਸਿਕਲੀ ਇਹਦੇ ਕੰਟੀਆਂ ਵੱਲੋਂ ਆ ਰਹੇ ਸੀ ਕਿਸੇ ਨਿੱਜੀ ਕੰਮ ਤੋਂ ਤੇ ਮੈਂ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਹੈਗਾ ਆ ਤੇ ਅਸੀਂ ਦੇਖਿਆ ਵੀ ਕਾਫੀ ਰਸ਼ ਸੀਗਾ ਤੇ ਜਿਹੜਾ ਲੜਕਾ ਦਾ ਡਰਾਈਵਰ ਟਰੱਕ ਦਾ, ਤੇ ਪਹਿਲਾਂ ਤਾਂ ਬੱਸ ਦਾ ਡਰਾਈਵਰ ਕੱਢ ਕੇ ਭੇਜਿਆ ਐਂਬੂਲੈਂਸ ਦੇ ਵਿੱਚ, ਉਸ ਤੋਂ ਬਾਅਦ ਹੁਣ ਘੱਟੋ ਘੱਟ ਘੰਟੇ ਡੇਢ ਘੰਟੇ ਬਾਅਦ ਜਿਹੜਾ ਵਾ ਬੱਸ ਦਾ ਡਰਾਈਵਰ ਵੀ ਉਹਦੇ ਵਿੱਚੋਂ ਕੱਢ ਲਿਆ ਗਿਆ ਹੈ ਟਰੱਕ ਵਿੱਚੋਂ।
ਦੋਨੋਂ ਡਰਾਈਵਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਹਾਲਤ ਕੀ ਹੈ ਉਹਨਾਂ ਦੀ?
ਨਾਜ਼ੁਕ ਹੈ ਇਸ ਵੇਲੇ, ਕਿਉਂਕਿ ਆਲਮੋਸਟ ਇੱਕ ਘੰਟਾ ਹੋ ਗਿਆ ਤਕਰੀਬਨ ਤਕਰੀਬਨ ਉਹਨਾਂ ਦਾ ਬਲੱਡ ਕਾਫੀ ਵਹਿ ਚੁੱਕਾ ਆ।
ਤੇ ਸਵਾਰੀਆਂ ਦੇ ਜਿਹੜੇ?
ਸਵਾਰੀਆਂ ਦਾ ਛੋਟੀ ਮੋਟੀ ਚੋਟ ਜਿਹੜੀ ਲੱਗੀ ਹੋਏਗੀ, ਉਹ ਤਾਂ ਲੱਗੀ ਹੋਏਗੀ ਤੇ ਅਹ, ਸਵਾਰੀਆਂ ਨਿਕਲ ਕੇ ਚਲੀਆਂ ਗਈਆਂ ਜੀ। ਉਹ ਹੋਰ ਬੱਸ ਦੇ ਵਿੱਚ ਉਹਨੂੰ ਸ਼ਹਿਰ ਭੇਜ ਦਿੱਤਾ ਗਿਆ ਹੈ।
ਪਤਾ ਲੱਗਾ ਕੁਝ ਬੱਸ ਕਿੱਥੋਂ ਆ ਰਹੀ ਸੀ?
ਨਹੀਂ, ਇਹ ਬੱਸ ਦਸੂਹੇ ਤੋਂ ਆ ਰਹੀ ਸੀਗੀ। ਠੀਕ ਹੈ ਸਰ।